ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਇੱਕ ਤਾਜੀ ਸੂਈ ਬੈੜ ਦਿਖਾਵਾਂਗੇ ਤੇ ਇੱਕ ਗੱਬਣ, ਦੋ ਨਗਾਂ ਬਾਰੇ ਇਨਫੋਰਮੇਸ਼ਨ ਆਪਾਂ ਬਾਈ ਤੋਂ ਲੈਣੇ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਅੰਦਰ ਸਿੰਘ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਜ਼ਿਲ੍ਹਾ ਬਰਨਾਲਾ, ਇਹ ਭਦੌੜ ਤੋਂ ਆ ਗਿਆ 4 ਕਿਲੋਮੀਟਰ ਹਨਾ
ਹਾਂ ਜੀ, ਭਦੌੜ ਤੋਂ 4-5 ਕਿਲੋਮੀਟਰ।
ਜੀ। ਮੋਬਾਈਲ ਨੰਬਰ ਬਾਈ ਜੀ ਆਪਣਾ?
ਇੱਧਰ ਨੈਣੇ ਵਾਲਾ ਤੇ ਸੰਧੂ ਆ ਗਏ।
ਜੀ, ਮੋਬਾਈਲ ਨੰਬਰ ਜੀ ਆਪਣਾ?
9855733687।
98557
33687।
33687।
ਹਾਂਜੀ,
ਜਿਹੜੇ ਆਪਾਂ ਬੈੜ ਤਾਜੀ ਸੂਈ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਹੈ ਜੀ ਇਹ?
ਇਹ ਦੂਜਾ ਸੂਆ ਸੂਈ ਹੈ, 20-25 ਮਿੰਟ ਸੂਈ ਨੂੰ ਹੋ ਗਏ, ਬਾਹਰ ਲਿਆਂਦਾ ਬੱਚਾ ਇਹ।
ਸੋਲੇ ਚੱਕ ਕੇ ਬਾਹਰ ਹੀ ਲਿਆਂਦਾ ਬੱਚਾ ਹਨਾ, ਸੋਲੇ।
ਹਾਂ, ਜੇਰ ਪੈਣੀ ਬਾਕੀ ਹੈ ਜੀ।
ਸੋ ਜੇਰ ਪੈਣੀ ਬਾਕੀ ਆ, ਬੱਚਾ ਇਹਨੇ ਦਿੱਤਾ ਮੇਲ ਕਾਫ ਬੱਚਾ।
ਬੱਸਾ। ਹਾਂਜੀ,
ਤੇ ਧਾਰਾਂ ਧੂਰਾਂ ਦੇਖੀਆਂ, ਓਕੇ ਜਮਾ।
ਬਾਹਲੀ ਚੰਗੀ ਧਾਰ ਜੀ, ਜ਼ਿਆਦਾ
ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਸੋਹਣੀਆਂ ਸਾਫ ਸੁਥਰੀਆਂ, ਮੋਟਾ ਮੋਟਾ ਚੋਣਾ ਜਮਾ, ਕੋਈ ਭੂਰ ਸਾਰਨਾ ਨਹੀਂ ਕਿਸੇ ਪਾਸਿਓਂ।
ਬਾਹਲੀ ਚੰਗੀ ਧਾਰ ਹੈ ਜੀ, ਜ਼ਿਆਦਾ।
ਸੋ ਚਵਾਈ ਦੇਖੋ ਕਿਆ ਬਾਤ ਆ, ਪੀੜੀ ਰੱਖ ਕੇ ਜਮਾ ਤਾਜੀ ਸੂਈ ਥੱਲੇ ਆਈ ਬੈਠੀ ਜਾਂਦੇ ਆ। ਬਸ ਠੀਕ ਆ, ਓਕੇ ਜੀ। ਸੋ ਕਿਸੇ ਪਾਸਿਓਂ ਮੰਨ ਕੇ ਚੱਲੋ ਹੱਥ ਧਰਾ ਤਾਂ ਹੈ ਨਹੀਂ ਗੀ ਹਨਾ। ਸੋ ਧਾਰਾਂ ਆਪਾਂ ਮਾਰ ਕੇ, ਬਸ ਠੀਕ ਆ, ਓਕੇ ਜੀ। ਤੇ ਬਾਕੀ ਥਣ ਦੇਖੋ, ਸੋਹਣਾ ਮੁੱਠੀ ਵਾਲਾ ਥਣ ਜਮਾ, ਕਿਆ ਬਾਤ ਆ।
ਹਾਂ, ਬਾਹਲਾ ਚੰਗਾ ਥਾਂ।
ਸੋ ਥਣ ਦਾ ਸਾਈਜ਼ ਦੇਖ ਸਕਦੇ ਹੋ, ਮੁੱਠੀ ਵਾਲਾ ਥਣ ਆ ਤੇ ਠੰਡੀ ਸੀਲ ਦਾ ਕੋਈ ਅੰਤ ਨਹੀਂ, ਨਿਆਣਾ ਪਾਓ ਤੇ ਆਰਾਮ ਨਾਲ ਬਹਿ ਜਾਓ। ਕੱਲੀ ਜੇਰ ਰਹਿ ਗਈ ਪੈਂਡਿੰਗ ਪੈਣ ਵਾਲੀ। ਤੇ ਅੰਕਲ ਦੁੱਧ ਕਿੰਨਾ ਕੁ ਦੇ ਦੂਗੀ ਹਾਈਐਸਟ ਅੰਦਾਜ਼ਾ ਲਈ ਆਪਾਂ ਜੀ?
ਦੁੱਧ ਚਾਹੀਦਾ 27 ਦੇ ਨੇੜੇ ਤੇੜੇ, 26 27 ਦੇ।
ਅੱਛਾ, ਕਹਿਣ ਦਾ ਭਾਵ ਜੱਟ ਸੌਦਾ ਜੇ ਲਾਈਏ 25 ਕਿਲੋ ਦੁੱਧ ਮੰਨ ਕੇ ਲੈ ਲੇ ਬੰਦਾ,
ਹਾਂ ਜੀ, ਦੇਖੋ ਇੱਧਰ ਵੇਖ, ਮੇਰਾ 6 ਫੁੱਟ ਕੱਦ ਹੈ।
ਪੂਰੀ ਕੱਦ ਬਾਟ ਵਾਲੀ ਆ ਗਈ ਜਮਾ ਹਨਾ
ਹਾਂ, ਐ ਨਹੀਂ ਵੀ ਕਿਸੇ ਪਾਸੋਂ ਕੱਦ ਨਿਓ, ਡਿਜ਼ਾਈਨ ਨਿਓ, ਨਸਲ ਇਹ ਚਿਪ ਸਹੀ।
ਜੀ। ਤੇ ਰੇਟ ਇਹਦਾ ਕੀ ਰਹੂਗਾ ਜੀ?
ਰੇਟ ਆਪਾਂ ਫੋਨ ਤੇ ਦੱਸ ਦਿਆਂਗੇ।
ਜਮਾ ਜੈਨੂਅਨ ਉਹ ਚੀਜ਼ ਵਾਲਾ।
ਹਾਂ ਜੀ, ਮਤਲਬ ਗਾਂ ਦੇ ਹਿਸਾਬ ਨਾਲ ਦੱਸ ਦਿਆਂਗੇ।
ਤੋਰਿਓ ਬਾਹਰ ਨੂੰ। ਸੋ ਵੀਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ ਚੰਗੀ ਵਜਨ ਮੌਜੂਦ ਵਾਲੀ ਬੈੜ ਆ। ਮਗਰ ਆ ਗਿਆ ਬੱਚਾ ਮੇਲ ਕਾ ਬੱਚਾ ਦਿੱਤਾ ਇਹਨੇ ਤੇ ਤਾਜੀ ਸੂਈ ਨੂੰ ਮਿੰਟ 20 ਹੋਇਆ ਹਲੇ, ਕੱਲੀ ਜੇਰ ਪੈਂਡਿੰਗ ਆ। ਤੇ ਬਾਕੀ ਥਣ ਲੇਵਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਹੱਥੀ ਚਵਾਈ ਵਾਲਾ ਥਣ ਆ। ਸੋ ਚਾਰੇ ਥਣ ਨਿਖੜਵੇਂ ਸਾਫ ਸੁਥਰੇ ਬਿੱਥੀ ਤੇ, ਕਿਸੇ ਪਾਸੇ ਹੱਥ ਧਰਾਣੀ। ਰੇਟ ਇਹਦਾ ਬਾਈ ਜੀ ਕਹਿੰਦੇ ਫੋਨ ਤੇ ਕਰਾਂਗੇ, ਬਿਲਕੁਲ ਜੈਨੂਅਨ ਰੇਟ ਹੋਊ। ਦੂਜਾ ਸੂਆ ਸੂਈ ਆ, ਦੁੱਧ ਦਾ ਅੰਦਾਜ਼ਾ ਲਾਈਏ ਆਪਾਂ 23 24 25 ਕਿਲੋ ਦੁੱਧ ਪਾਉਣ ਵਾਲੇ। ਬਾਕੀ ਜਿਹੜਾ ਥਣ ਦੇਖੋ ਜਮਾ ਕਿਆ ਬਾਤਾਂ, ਮੋਟਾ ਗੁੱਲੇ ਵਾਲਾ ਹੱਥੀ ਚੋਈ ਵਾਲਾ, ਬਿਲਕੁਲ ਮੱਝਾਂ ਦੀ ਟਾਈਪ ਦਾ ਥਣ ਆ। ਜਿਹੜੇ ਵੀ ਨੇ ਘਰੇਲੂ ਦੁੱਧ ਪੀਣ ਦੀ ਖਾਤਰ ਲੈਣੀ ਆ ਤੇ 24 25 ਕਿਲੋ ਦੁੱਧ ਮਾਰਦੀ ਦੀ ਚੰਗੀ ਵਜਨ ਮੌਜੂਦ ਵਾਲੀ ਬੈੜ ਆ, ਤਾਜੀ ਸੂਈ ਸਵਾਈ ਤੇ ਰੇਟ ਫੋਨ ਤੇ ਹੋਊਗਾ ਬਿਲਕੁਲ ਜੈਨੂਅਨ। ਸੋ ਥਣ ਇੱਕ ਵਾਰੀ ਫੇਰ ਦਿਖਾ ਦਈਏ।
ਹਾਂ ਜੀ, ਦੋਨਾਂ ਪਾਸੇ ਤੋਂ ਦਿਖਾ ਦੇ।
ਸੋ ਬਿੱਲ ਜੋ ਜਿੰਨੀ ਹੈਗੀ ਥਣ ਦੀ ਬਿੱਲ ਜੋ ਹੈ ਜਮਾ। ਸੋ ਥਣ ਦੇਖੋ ਕਿਆ ਬਾਤਾਂ, ਸੋਹਣਾ ਸਾਫ ਸੁਥਰਾ ਬਿਲਕੁਲ ਮੁੱਠੀ ਵਾਲਾ ਥਣ ਆ। ਤੇ 2 ਨੰਬਰ ਅੱਗੇ ਜਿਹੜੀ ਗੱਭਣ ਦੇਖ ਰਹੇ ਹਾਂ ਆਪਾਂ, ਇਹਦੀ ਡਿਟੇਲ ਕੀ ਹੈਗੀ?
ਇਹ ਸੂਆ ਦੂਜੀ ਹੈ ਜੀ।
ਕਿਹ ਦਿਨ ਕੱਢਦੀ ਹੈ ਇਹ?
ਇਹ ਲੈ ਜੂ ਹਫਤਾ ਜੀ।
ਅੱਛਾ, ਹਜੇ ਇੱਕ ਹਫ਼ਤਾ ਅੱਜ ਇਹਦਾ।
ਇਹ ਤਾਂ ਪਾ ਦੀ ਨਾਲ ਹੈ ਕੱਚੀ ਤੇ ਗਾਂ ਦਾ ਕੋਈ ਦੇਖਣਾ ਹੀ ਠੰਡੀ ਸੀਲ ਦਾ।
ਅੱਛਾ ਅੱਛਾ, ਕੱਲੀ ਕੱਚੀ ਕੱਚੀ ਆ ਹਨਾ ਥਣ।
ਹਾਂ ਜੀ, ਇੱਧਰ ਦੇਖੋ ਕੱਚੀ ਆ, ਢਿੱਲ ਢੁੱਲ ਦੇਖੋ ਜੀ, ਐ ਪਈ ਆ ਜੀ।
ਅੱਛਾ, ਥਣ ਜਿਹੜਾ ਇਹਦਾ ਬਣਿਆ ਵਾ ਇਹ ਵੀ ਉਹਦੇ ਕੋਈ ਗੁੱਲੇ ਵਾਲਾ ਥਣ ਹੀ ਕੱਢੂ ਹਨਾ
ਬਾਹਲਾ ਚੰਗਾ ਥਣ ਜੀ, ਬਾਹਲਾ ਚੰਗਾ ਚੀਪਾ ਚੂਪਾ ਐ ਸੰਢੀ ਐ ਵੀ ਪੈਰ ਪੱਟ ਜੀ ਨਾ ਲੈ।
ਜੀ। ਸੋ ਜਿਵੇਂ ਮਰਜ਼ੀ ਹੱਥ ਫੇਰ, ਜਿਹੜਾ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਹਾਂ ਲਓ ਜੀ, ਬਾਹਰ ਕੱਚੀ ਜ਼ਰੂਰ ਹੈ।
ਤੇ ਕਿੰਨਾ ਦੁੱਧ ਪਾ ਦੂਗੀ ਜੀ ਇਹ?
ਇਹ ਚਾਹੀਦਾ 22-23 ਲੀਟਰ ਦਾ ਸੌਖਾ ਜਿਹਾ।
ਅੱਛਾ, ਕਹਿਣ ਦਾ ਭਾਵ 20 ਤੋਂ ਪਾਰ ਵਾਲੀ ਹੈਗੀ ਆ।
ਹਾਂ, ਭਾਰ ਹੈ ਜੀ, ਭਾਰ।
ਤੋਰਿਓ ਬਾਹਰ ਨੂੰ।
ਜਾਂ।
ਸੋ ਵੀਰੋ, ਦੂਜੇ ਨੰਬਰ ਜਿਹੜੀ ਗੱਭਣ ਵਹਿੜ ਦੇਖ ਰਹੇ ਆ, ਸੂਣ ਦੇ ਵਿੱਚ ਇਹਦੇ 10-12 ਦਿਨ ਬਾਕੀ ਆ, 22-23 ਕਿਲੋ ਤੋਂ ਨਾਰਮਲ ਪਾਉਣ ਵਾਲੀ ਹੈਗੀ ਆ ਤੇ ਕੱਲੀ ਕੱਚੀ ਕੱਚੀ ਆ। ਸੋ ਕੱਦ ਕਾਠ, ਵਜਨ ਵਜੂਦ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ, ਸੋਹਣੀ ਵਜਨ ਵਜੂਦ ਵਾਲੀ ਵਹਿੜ ਹੈਗੀ ਤੇ ਰੇਟ ਇਹਦਾ ਫੋਨ ਤੇ ਹੋਊਗਾ ਬਿਲਕੁਲ ਵਾਜਬ। ਕੋਈ ਵੀਰ ਕੱਚੀ ਖਰੀਦਣ ਦਾ ਚਾਹਵਾਨ ਹੋਵੇ ਤਾਂ ਤਾਂ ਵੀ ਸੰਪਰਕ ਕਰ ਸਕਦੇ ਹੋ। ਮੋੜ ਲਓ ਬਾਈ ਜੀ, ਮੋੜ ਲਓ। ਸੋ ਵੀਰੋ, ਮੂੰਹ ਮੱਥਾ ਇੱਕ ਵਾਰ ਫੇਰ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ। ਸੋ ਦੋ ਗਾਵਾਂ ਵਿਕਾਊ ਆ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਪੈਗਾ, ਭਦੌੜ ਦੇ ਨਜ਼ਦੀਕ ਪਿੰਡ ਹੈਗਾ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ।